ਮੇਰੇ ਨਾਲ ਦੀ ਆਂਦੀ ਤੂੰ ਕੁੜੀ ਲਾਗੇ ਜਾ ਕੱਲੀ ਢਰ ਨਾ ਜਾਵੇ। ਉਹ ਮੈਂ ਕੋਈ ਗੱਲ ਨਹੀਂ ਮੈਂ ਤਾਂ ਜੇ ਹੁਣੇ ਹੀ ਉੱਠ ਕੇ ਆ ਰੋਟੀ ਦੋ ਫੱਡੀਆਂ। ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾ। ਮੈਂ ਚਾਹ ਮੈਂ ਰੋਟੀ ਘਰੇ ਖਾ ਲਈ ਨਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਜਾਂ ਨੂੰ ਕੁੜੀ ਦੇ ਕੱਪੜੇ ਠਾਂ ਧਾਰੇ ਆ। ਐਨਾਂ ਲਤੋਂ ਤੂੰ ਗੱਤੇ ਨੂੰ ਠਾਂ ਲਾਇਆ ਵਾ। ਕੌਣ ਹੈ ਮੁੰਡਾ ਇਹ? ਚਾਲਦੀ ਐ ਨਹੀਂ ਕੋਈ। ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ ਫੇਰ ਖਾਂਦੀ ਆ ਉਹ ਫਿਰ ਬੋਲ ਚਾਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦੇਨੇ ਆ ਫੇਰ ਕੁੜੀ ਚਾਹ ਪੀਂਦੀ ਆ ਉਹ ਟੱਟੀ ਪਛਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ ਇਹ ਤੇ ਤੈਨੂੰ ਅਹੀ ਬਾਹਰ ਫਰਾਤਰਾ ਕੇ ਲੈਉਣੇ ਪੀਚਾ ਨਿਆਣੇ ਦਾ ਆਹ ਛਲਾ ਵਧਿਆ ਰਿੰਦਾ ਨਿਆਣਾ ਵਿਚਾਰਾ ਇਹੇ ਡੋਲ ਨਾ ਜਾਵੇ ਪੀ ਮੈਂ ਅੰਦਰ ਫਾਇ ਮਿਲਿਆ ਰਿੰਦਾ ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਾ ਕੇ ਨਾਲੇ ਇਹ ਛਿਦਾਖੇੜ ਦੇਦਾ ਇਹਦੇ ਨਾਲ ਫਿਰ ਇਹਨੂੰ ਇੱਥੇ ਜਾ ਬਾਲੀ ਦਾ ਮਾਦਮੂ ਇਹਨੂੰ ਜੱਜਾ ਜੱਜਾ ਲਾ ਦੂ ਬਹੁਤ ਚੱਲਾ ਹੋਰ ਸਾਹ ਆਇਆ ਸੱਸੀ ਗਾਲ ਸਰ ਸੱਸੀ ਗਾਲ ਸਰ ਆਇਆ ਸੱਸੀ ਗਾਲ ਸਰ ਜਮਾਨਾ ਵੇ ਆਇਆ ਆਸਵਾਦ ਚਲੇ ਮਾੜੀ ਨਾ ਸਜ ਪੋਜੀ ਉਹਨੇ ਵਿਆਹ ਲੋ ਜਿੰਨੇ ਤੈਨੂੰ ਇਹ ਚਿਤ ਮੈਂ ਕਹ ਲੈਨੇ ਮੈਂ ਦੂਜੇ ਵੀ ਨਾ ਪਾਉਣੇ ਸਾਡੇ ਮੈਂ ਲੋਕਾਂ ਨੂੰ ਲੱਗਦਾ ਤਾਉ ਨਾ ਜਾਵੇ ਨੂੰ ਕੇ ਮੁਰਗੇ ਨਾ ਮੰਨ ਅਹੀਂ ਬਣਾਉਂਗਾ ਮੈਂ ਵੀ ਕੁੜੀ ਨਹੀਂ ਵਿਆਣੀ ਵੀ ਕੱਲ੍ਹ ਕੋੜੀ ਨਾ ਵਿਆਹ ਹੀ ਜਾਏ ਲਾ ਤਾ ਕੱਟ ਗਿਆ ਮੇਰੀ ਕੁੜੀ ਦੀ ਵੀਡੀਓ ਪਾਉਂਦੇ ਖੜਦੇ ਲੰਗਦੇ ਲੋ ਵੀਡੀਓ ਨਾ ਸ਼ਰਮਾ ਹੋਗੀ ਜੇ ਲੜਕੀਆਂ ਵਿਆਹ ਨਹੀਂ ਮੈਂ ਇਹ ਬਣਾਉਂਦੇ ਹੋਰ ਕੋਈ ਨਹੀਂ ਬਣਾਉਂਦਾ ਹਾਂ ਮੈਂ ਸਾਰਾ ਅਜੀ ਬਣਾਉਂਦੀ ਆ ਬਣਾ ਲਾ ਚਾ ਬਣਾ ਲਾ ਨਾ ਵੀਡੀਓ ਬਣਾਉਂਦੀ ਆ ਆਰਟੀ ਬਦਨਾਮੀ ਜਿਹੜੀ ਹੋਰ ਕਿੱਥੇ ਆ ਰਿਹਾ ਲਾ ਕੇ ਭਾਜੀ ਦਾ ਇੱਕ ਜਾ ਯਾਰ ਕੀ ਕੀ ਬੰਦ ਕਰਦਾ ਜੀਤਾ ਆ ਕਿਹੜਾ ਪਿੰਡ ਆ ਰਊ ਗਾਲ ਈ ਮਾਮਲਾ ਏੜਾ ਕੁੜੀ ਨਾਲ ਕੋਈ ਰੇਪ ਹੋਇਆ ਜੀ ਇਹ ਤੇ ਸਾਡੀ ਪੁੱਤਰੀ ਆ ਤੇ ਮੇਰੀ ਨੋਂ ਲੱਗਦੀ ਆ ਤੋਂ ਬਾਹਰ ਗਈਆਂ ਏ ਵਿਚਾਰੀਆਂ ਲੋੜੀ ਮੰਗਣ ਤੋਂ ਮੁੰਡਾ ਵਿਚਾਰਾ ਵੀ ਬਾਹਰ ਕਿਰੇ ਅੱਧੀ ਕਥਿਆੜੀ ਗਿਆ ਏ ਉਹ ਮੈਨੂੰ ਬਾਹਲ ਗਏ ਨੇ ਘਰ ਮਨਾਂ ਦਾ ਚਾਚਾ ਤੂੰ ਘਰੇ ਰਹੀਂ ਮੈਂ ਪੁੱਤ ਕੋਈ ਗੱਲ ਨਹੀਂ ਮੈਂ ਘਰੇ ਆ ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ ਮੈਂ ਵੀ ਪੀਤੀ ਆ ਮਾਪੋ ਤਾਂ ਮੈਂ ਨਾ ਕਰੋ ਦੋ ਰੋਟੀਆਂ ਖਾਵਾ। ਅਰੇ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ। ਤੇ ਦੋ ਰੋਟੀਆਂ ਤੇ ਖਾਦੀਆਂ ਹੀ ਤੇ ਮੇਰੇ ਨਾਲ ਦੀ ਆਂਦੀ ਤੂੰ ਕੁੜੀ ਲਾਗੇ ਜਾ ਕੱਲੀ ਢਰ ਨਾ ਜਾਵੇ। ਉਹ ਮੈਂ ਕੋਈ ਗੱਲ ਨਹੀਂ ਮੈਂ ਤਾਂ ਜੇ ਹੁਣੇ ਹੀ ਉੱਠ ਕੇ ਆ ਰੋਟੀ ਦੋ ਫੱਟੀਆਂ। ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਤਾਂ ਮੈਂ ਰੋਟੀ ਘਰੇ ਖਾ ਲਈ ਨਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਜਾਂ ਨੂੰ ਕੁੜੀ ਦੇ ਉੱਪਰੇ ਠਾਂ ਧਾਰੇ ਆ ਐਨਾ ਲਤੋਂ ਤੂੰ ਕਤੇ ਨੂੰ ਠਾਂ ਲਾਇਆ ਵਾ ਕੌਣ ਹੈ ਮੁੰਡਾ ਇਹ ਕੀ ਨਾਮ ਆ ਦਾ ਮਿੰਟਾ ਨਾਮ ਉਹਦੇ ਮਿੰਟਾ ਦੇ ਗੀਤਨ ਦਾ ਮੁੰਡਾ ਜੇ ਰਊਆਲ ਦਾ ਰਊਆਲ ਦੇ ਪਿੰਡ ਕੁੜੀ ਬੋਲਦੀ ਆ ਜੀ ਕਿੰਨੇ ਕਿੰਨੀ ਉਮਰ ਕਿੰਨੀ ਕੁੜੀ ਦੀ 14 14 ਸਾਲ ਦੀ ਇਹ ਨਹੀਂ ਇਹ ਕੁੜੀ ਨਹੀਂ ਬੋਲਦੀ ਰੋਟੀ ਦੀ ਕੁਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ ਫੇਰ ਖਾਂਦੀ ਆ ਉਹਰ ਬੋਦਰ ਚਾਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦੇਨੇ ਆ ਇਹ ਕੁੜੀ ਚਾਹ ਪੀਂਦੀ ਆ ਉਹ ਟੱਟੀ ਪਛਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ ਇਹ ਤੇ ਤੈਨੂੰ ਅਸੀਂ ਬਾਹਰ ਫਰਾਤਰਾ ਕੇ ਲੈਉਣੇ ਪੀਚਾ ਨਿਆਣੇ ਦਾ ਆਹ ਛਲਾ ਵਧਿਆ ਰਿੰਦਾ ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਪੀ ਮੈਂ ਅੰਦਰ ਫਾਇ ਮਿਲਿਆ ਰਿੰਦਾ ਇਹਨੂੰ ਫਿਰ ਬਾਹਰੋਂ ਅੰਦਰੋਂ ਫਰਾ ਕੇ ਲਾ ਕੇ ਨਾਲ ਇਹ ਛਿਡਾ ਖੇੜ ਦੀਦਾ ਇਹਦੇ ਨਾਲ ਫਿਰ ਇਹਨੂੰ ਇਹ ਛਦਾ ਬਾਲੀ ਦਾ ਮਦਮੁਦੀ ਪ੍ਰਾਨ ਮਨੰਦਰੂ ਮਦਮੁਦੀ ਹੈ ਮੇਰੇ ਨਾਲ ਗੱਲ ਕੋਈ ਨਹੀਂ ਉਹਨਾਂ ਦੇ ਤੇ ਉਹ ਜਿਹੜਾ ਬੰਦਾ ਜੇ ਉਹ ਛਦਾ ਦਾ ਸ਼ਰਾਬੀ ਆ ਨਸ਼ਾਈ ਤੇ ਉਹਦੇ ਮਾਪਿਓ ਨੂੰ ਸ਼ਰਾਬ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ ਉਹਨੂੰ ਧਿਆਨ ਉਹਦਾ ਰੱਖੀਏ ਤੇ ਘਰ ਵੇਖਿਆ ਨਹੀਂ ਕਿ ਕੋਈ ਆਣ ਕੇ ਪੈ ਗਿਆ ਗੱਲ ਕਰ ਜ਼ੈਨ ਜੋ ਪਾਜੀ ਉਹ ਕੱਬ ਤੇ ਕਾਰਵਾਈ ਹੋਣੀ ਚਾਹੀਦੀ ਆ ਲਾਜ਼ ਜ਼ਰੂਰੀ ਮੁੰਡੇ ਸਜ਼ਾ ਹੋਣੀ ਚਾਹੀਦੀ ਮੁੰਡੇ ਨੂੰ ਮੁੰਡੇ ਨੂੰ ਵੀ ਤੇ ਲਾ ਦੀ ਚਾਰੇ ਟੱਬਰ ਨੂੰ ਵੀ ਹੋਣੀ ਚਾਹੀਦੀ ਉਹਨਾਂ ਨੂੰ ਸ਼ਾਰੇ ਪਤਾ ਪਿਆਡਾ ਇਸ ਤਰ੍ਹਾਂ ਦਾ ਰਾਤ ਫਿਰਦਾ ਜਦੋਂ ਜਦੋਂ ਰਾਤ ਉਹਨਾਂ ਦੇ ਲਾਗੋਂ ਉੱਠ ਕੇ ਆਉਂਦੇ ਨਾ ਪਤਾ ਨਹੀਂ ਸਾਡਾ ਉਹ ਕਿੱਥੇ ਚੱਲ ਗਿਆ ਅੱਜ ਦੀ ਅੱਜ ਦੀ ਗੱਲ ਕੀ ਅੱਜ ਦੀ ਗੱਲ ਅੱਜ ਦੀ ਗੱਲ ਕਰੋ ਅੱਜ ਦੀ ਗੱਲ ਆ ਜੀ ਅੱਜ ਦੀ ਅੱਜ 3 ਵਜੇ ਦੀ ਗੱਲ ਆ ਅੱਜ 3 ਵਜੇ ਦਿਨ ਦੀ ਗੱਲ ਆ ਮੰਨ ਲਓ ਤੁਸੀਂ ਮੁੰਡੇ ਨੂੰ ਬੰਨਿਆ ਹੈਗਾ ਪੁਲਿਸ ਲੈ ਕੇ ਗਈ ਆ ਪੁਲਿਸ ਨੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਮੁੰਡੇ ਨੂੰ ਮੈਂ ਤੂ ਕਿਠਾਂ ਲਾਇਆ ਤੇ ਦੌੜ ਛੱਲਾਈ ਮੈਂ ਲਤੋਂ ਬੰਨ ਕੇ ਨਾ ਤੈਨੂੰ ਫੇਰੇ ਰੱਖਿਆ ਤੇ ਮੈਂ ਦੂਜੇ ਜੀਆਂ ਨੂੰ ਇਕੱਠਿਆਂ ਕੀਤਾ ਨੂੰ 3 ਸਾਲ ਹੋ ਗਈ ਛੱਟ ਲੱਗੀ ਨੂੰ ਤੇ ਮੇਰੇ ਕੋ ਕੁਝ ਦੌਰ ਭੱਜ ਨਹੀਂ ਹੋਈ ਉਹ ਤੇ ਮੁੰਡੇ ਨੇ ਕਾਟ ਕੀਤਾ ਵਾ ਉਹਨੇ ਪੋਲੇ ਸ਼ਰਾਬ ਪੀਤੀ ਆ ਰੱਜ ਕੇ ਮੌਕੇ ਤੇ ਪੁਲਿਸ ਆਈ ਸੀ ਪੁਲਿਸ ਨੇ ਕੀ ਕਾਰਵਾਈ ਕੀਤੀ ਮੌਕੇ ਤੇ ਪੁਲਿਸ ਨੇ ਕਾਰਵਾਈ ਕੀਤੀ ਆਪੀ ਉਹਨੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਉਹਨੇ ਸਭ ਕੋ ਜੀ ਆਪਣੀ ਅੱਖੀਂ ਵੇਖ ਲਿਆ ਕਾਂਟ ਕੀ ਮੰਗ ਕਰਦੇ ਆ ਮੰਗ ਕੀ ਕਰਦੇ ਸਰਕਾਰ ਤੋਂ ਐਸ ਐਚਓ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ ਇੰਸਫਾਰ ਸਾਹਿਬ ਚਾਹੀਦਾ ਇੰਸਫਾਰ ਆ ਨੂ ਨਿਸ਼ਾਬ ਚਾਹੀਦਾ ਜੀ ਸਾਹਿਬ ਦੀ ਮੰਗ ਕਰਦੇ ਸਾਰੇ ਅਸੀਂ ਸਾਰਾ ਪਿੰਡ ਰਹੂਗਾ ਇਨਸਾਫ ਦੀ ਮੰਗ ਸਾਰਾ ਪਿੰਡ ਰਹੂਗਾ ਆਲਿਆ ਇਨਸਾਫ ਦੀ ਮੰਗ ਅਸੀਂ ਸਾਰਿਆਂ ਇਨਸਾਫ ਦੀ ਮੰਗ ਕਰਦੇ ਆਂ ਸਾਰਿਆਂ ਇਨਸਾਫ ਦੀ ਸਾਫ ਦੀ ਮੰਗ ਮੇਰੀ ਬੇਟੀ ਹੱਥਾਂ ਪੈਰਾਂ ਤੋਂ ਹੈਂਡੀਕੈਪ ਪਿਆ ਵੀਲਚੇਅਰ ਤੇ ਆ ਨਾ ਤੇ ਉਹ ਤੁਰਦੀ ਆ ਤੇ ਨਾ ਉਹਦੇ ਹੱਥ ਕੰਮ ਕਰਦੇ ਨਾ ਲੱਤਾਂ ਤੇ ਜ਼ੁਬਾਨ ਤੋਂ ਵੀ ਗੁੰਗੀਬਰੀ ਅੰਦਰ ਬਾਹਰ ਰਹੀ ਉਹਨੂੰ ਆਪ ਘੜਦੇ ਆ ਤੇ ਮੇਰੀ ਵਾਈਫ ਆ ਉਹ ਗਾਈ ਨਗਲ ਕੰਮ ਤੇ ਗਈ ਸੀ ਤੇ ਮੈਂ ਪਰਮੇਸ਼ਾਨ ਨਗਦਾ ਬਾਬਾ ਰਸਪਾਲ ਸਿੰਘ ਉਹਨਾਂ ਦੇ ਨਾਲ ਲੋਹੜੀ ਵਾਲਾ ਦੇਣਾ ਅੱਜ ਦਾ ਉਹਨਾਂ ਨਾਲ ਰੋ ਕੱਢਣ ਗਿਆ ਸੀ ਤੇ ਹੱਲੇ ਘਰ ਆਇਆ ਤਾਂ ਮੈਂ ਆਪਣੇ ਚਾਚੇ ਦੇ ਘਰ ਗਿਆ ਵਾਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਕਿ ਗੁਡੀਆਂ ਦੇ ਲਾਗੇ ਰਹਿਣਾ ਅਸੀਂ ਕਦੀ ਕੱਲਿਆ ਨਹੀਂ ਛੱਡਿਆ ਤੇ ਮੇਰੇ ਚਾਚਾ ਜੀ ਗੁਡੀਆਂ ਦੇ ਲਾਗੇ ਮੇਰੇ ਆਂਦਿਆਂ ਨੂੰ ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਵਾਂ ਮੈਂ ਚਾਚਾ ਜੀ ਤੁਸੀਂ ਘਰੇ ਰਹੋ ਤੇ ਮੈਂ ਮੁੰਡਿਆਂ ਨੂੰ ਵੇਖਵਾ ਬਾਹਰ ਕਿਸੇ ਨਾਲ ਲੜਾਈ ਝਗੜਾ ਨਾ ਗੁਡੀਆਂ ਤੋਂ ਕਰਦੇ ਹੁਣ ਤੇ ਹੱਲੇ ਉਧਰ ਮੈਂ ਗਿਆ ਵਾਂ ਏ ਮਗਰ ਉਹਦੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ ਫਿਰ ਉਹ ਬਣਾ ਤੇਰੇ ਘਰੇ ਆਹ ਕੰਮ ਹੋ ਗਿਆ ਮੈਂ ਕਿਹਾ ਚਾਚੀ ਮੈਂ ਤਾਂ ਹੱਲੇ ਚਾਚੇ ਨੂੰ ਛੱਡ ਕੇ ਆਇਆ ਤੇ ਜ ਚਾਚੇ ਨੂੰ ਆਣ ਕੇ ਪੁੱਛਿਆ ਕਹਿੰਦਾ ਪੁੱਤ ਹੱਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇ ਰੋਟੀ ਮੇਰੇ ਹੱਥਾਂ 'ਚ ਮੈਂ ਰੋਟੀ ਖਾਦੀ ਨਹੀਂ ਘਰ ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ ਤੇ ਆਉਂਦਿਆਂ ਨੂੰ ਮੈਂ ਪੁੱਤ ਆਹ ਕੰਮ ਵੇਖਿਆ ਵਾ ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ ਤੇ ਫਿਰ ਮੇਰੀ ਵੱਡੀ ਚਾਚੀ ਰੋਂਦੀ ਗਈ ਰੋਣਾ ਤੂੰ ਗੁੱਡੀਆਂ ਦੇ ਖਿਹੜੇ ਨਾ ਪੈ ਤੇ ਘਾਰਾ ਗਾਲਾ ਬਣ ਗਈ ਆ ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ ਕੋਣ ਆ ਮੁੰਡਾ ਜਿੰਨੇ ਜਿਹੜਾ ਇਹ ਗਲਤ ਕੰਮ ਕੀਤਾ ਜੀ ਇਹ ਜੀ ਗਰਮੀਤ ਮਸੀਹ ਦਾ ਮੁੰਡਾ ਪਿੰਡ ਰੋਗਵਾਲ ਦਾ ਰਹਿਣ ਵਾਲਾ ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ ਨਹੀਂ ਆਉਣ ਜਾਣ ਤੇ ਸੀ ਪਰ ਇਹ ਥੋੜਾ ਵੀ ਕੋਈ ਯਾਰ ਨਾ ਯਾਰ ਮਾਰ ਕਰ ਸਕਦਾ ਵਾ ਦੇਤੀ ਪੈਣਾ ਵੇਖੋ ਜਾਈ ਵੀ ਲੋਕਾਂ ਦੇ ਘਰ ਜਾਣ ਵਾਲੇ ਅਸੀਂ ਵੀ ਪੀਣ ਖਾਣ ਵਾਲੇ ਆ ਖਾਨੂਮੀ ਦੇਦੀ ਕੇਸ ਦਿੱਤੀ ਭਣ ਕੇ ਹੋਜੀ ਕਿ ਹੋਜੀ ਕਹਤੇ ਪੁਲਿਸ ਪਹੁੰਚਿਆ ਉਹਨਾਂ ਕਿਹਾ ਵੀ ਤੁਹਾਨੂੰ ਇਨਸਾਫ ਮਿਲੂਗਾ ਇਹੀ ਪਿਆਨੂੰ ਇਨਸਾਫ ਮਿਲਣਾ ਚਾਹੀਦਾ ਕੀ ਮੰਗ ਕਰਦੇ ਸਰਕਾਰ ਤੋਂ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਪੁਲਿਸ ਕੋਈ ਇਨਸਾਫ ਮੰਗ ਰਹੇ ਆ ਇਹਨੂੰ ਵਸ ਵਸ ਸਜ਼ਾ ਦਿੱਤੀ ਜਾਏ ਤੇ ਨਹੀਂ ਤਾਂ ਫਿਰ ਜਿਹਦੇ ਨਾਲ ਇਹ ਕੰਮ ਹੋਇਆ ਹੈ ਆਪਣੇ ਘਰ ਲੈ ਜੀ ਮੈਂ ਜਿੱਤੇ ਮੈਂ ਰਗਵਾਲ ਤੇ ਰਹਿਣ ਵਾਲੀ ਜੀ ਮੈਂ ਗਾਈ ਨੰਗਲ ਗਈ ਹੋਈ ਸੀ ਕੁੜੀਆਂ ਨਾਲ ਤੇ ਮੈਂਨੇ ਘਰ ਚਾਚੇ ਜੀ ਤਿੰਨ ਛੱਡ ਕੇ ਗਈ ਆਂ ਆਪਣੇ ਸਹੁਰੇ ਉਹ ਛੱਡ ਕੇ ਚਲੀ ਗਈ ਤੇ ਮੈਨੂੰ ਇਹਨਾਂ ਨੇ ਮਗਰਫੁੰਮ ਕੀਤਾ ਤੇ ਆ ਗੱਲ ਹੋ ਗਈ ਏ 3 ਵਜੇ ਸਵੇਕ ਦੇ ਮੈਨਾਂ ਨੇ ਫੋਨ ਕੀਤਾ ਤੇ ਆ ਗੱਲ ਹੋ ਗਈ ਮੈਂ ਘਰ ਰੋਂਦੀ ਆਈ ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਛੱਡ ਕੇ ਗਈ ਮੈਨੂੰ ਕੀ ਪਤਾ ਮੇਰੇ ਮਗਰੋਂ ਇਹ ਹੋ ਜਾਣਾ ਮੈਂ ਜਦੋਂ ਆਈ ਇਹ ਪੁਲਿਸ ਨੂੰ ਸੱਦਿਆ ਉਹ ਮੌਕਾ ਵੀ ਲੱਕ ਕੇ ਨਹੀਂ ਤੇ ਸਾਨੂੰ ਇਨਸਾਫ ਚਾਹੀਦਾ ਵਾ ਉਹਨੂੰ ਸਜਾ ਜਿਹੜੀ ਬਣਦੀ ਕਾਰਵਾਈ ਉੱਤੇ ਕੀਤੀ ਜਾਏ ਜਿਹੜੀ ਸਖਤ ਸਖਤ ਹੋਵੇ ਤੇ ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਕੁੜੀ ਦੀ ਉਮਰ ਕਿੰਨੀ ਆ ਬੇਟੀ ਤੁਹਾਡੀ 13 ਸਾਲ ਦੀ 14 ਸਾਲਾ ਜੇ ਲੱਗਾ 14 ਸਾਲੀਆਂ ਜੀ ਪੂਰੇ ਹੋਏ ਨੇ ਬੋਲਦੀ ਆਂ ਜਾਂ ਕਿੰਗੀ ਪੈਰੀ ਜਨਾ ਬੋਲਦੀ ਤੇ ਨਾ ਸਰ ਦੇ ਦੇ ਜੀ ਪੁਲਿਸ ਮੌਕੇ ਤੇ ਪਹੁੰਚੀ ਸੀ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ ਮੌਕੇ ਤੇ ਪੁਲਿਸ ਪਹੁੰਚੀ ਹੈਗੀ ਕੀ ਕਾਰਵਾਈ ਕੀਤੀ ਹੈ ਜੀ ਉਹ ਆਂਦੀ ਪੀਂ ਕਾਰਵਾਈ ਕਰਾਂਗੇ ਤਾਂ ਸਮਝਿਆ ਇਹਨਾਂ ਨੂੰ ਸਭਾਂ ਦਾ ਇਨਸਾਫ ਬੰਨਣਾ ਜ਼ਰੂਰੀ ਦਾ